ਸਰ, ਕੀ ਨਾਮ ਹੈ ਜੀ?
ਨਵਤੇਜ ਸਿੰਘ।
ਅੱਜ ਇਹ ਦੁਕਾਨ ਦੀ ਓਪਨਿੰਗ ਕੀਤੀ ਹੈਗੀ ਹੈ। ਤੇ ਕੀ ਓਪਨਿੰਗ ਵਿੱਚ ਇੱਕ ਦੁਕਾਨ 'ਚ ਕੀਤਾ ਜੀ?
ਅਸੀਂ ਦੋ ਜਣੇ ਮਿਲ ਕੇ, ਨਵੀ ਔਰ ਇਸ਼ੂ, ਇਸ਼ੂ ਮੇਰਾ ਬ੍ਰਦਰ ਆ, ਦੋਸਤ, ਆਪਾਂ ਮਿਲ ਕੇ ਕੰਮ ਸ਼ੁਰੂ ਕੀਤਾ। ਦੋਨਾਂ ਨੇ ਫਲੈਕਸਾਂ ਦਾ ਕੰਮ ਸ਼ੁਰੂ ਕੀਤਾ ਵਾ। ਅਸੀਂ ਫਲੈਕਸਾਂ ਦੇ ਕੰਮ ਦੇ ਵਿੱਚ ਥੋੜਾ ਵਧੀਆ ਕਰੀਏ।
ਦੁਕਾਨ ਹੈ ਕਿੱਥੇ ਹੈ ਇਹ?
ਇਹ ਗਵਰਨਮੈਂਟ ਕਾਲਜ ਚੌਂਕ ਦੇ ਕੋਲ ਸਟੈਪ ਕੋਚਿੰਗ ਸੈਂਟਰ ਆ ਨੀਅਰ, ਤੇ ਉੱਥੇ ਗਵਰਨਮੈਂਟ ਕਾਲਜ ਚੌਂਕ ਦੇ ਨੀਅਰ ਸਟੈਪ ਕੋਚਿੰਗ ਸੈਂਟਰ।
ਤੇ ਇਸ ਚੀਜ਼ 'ਚ ਕੀ ਕੀ ਚੀਜ਼ ਆਉਂਦੀ ਹੈ?
ਇਹਦੇ ਵਿੱਚ ਅਸੀਂ ਸਟੈਂਡ ਬੋਰਡ, ਫਲੈਕਸ ਵਗੈਰਾ, ਘਰ 'ਚ ਵਾਲਪੇਪਰ ਲੱਗਣੇ ਹੋਵੇ ਉਹ ਲੱਗ ਜਾਂਦੇ ਆ। ਠੀਕ ਹੈ ਜੀ, ਇਹ ਚੀਜ਼ਾਂ ਆਪਾਂ ਐਡ ਆਨ ਕਰ ਸਕਦੇ ਹਾਂ।
ਤੇ ਹੋਰ ਕੋਈ ਨਵੀਂ ਚੀਜ਼ ਇਹਦੇ ਵਿੱਚ?
ਦੇਖੋ, ਇਹਦੇ ਵਿੱਚ ਹਰ ਤਰੀਕੇ ਦਾ ਵਾਲਪੇਪਰ ਘਰ ਦੇ ਵਿੱਚ ਜਿਹੜਾ ਮਰਜ਼ੀ 3D ਕਢਾ ਲਓ ਪ੍ਰਿੰਟ, ਚਾਹੇ ਸਿੰਪਲ, ਜਿਹੜਾ ਮਰਜ਼ੀ ਉਹ ਪ੍ਰਿੰਟ ਨਿਕਲ ਜਾਂਦਾ ਵਾ।
ਤੇ ਕਸਟਮਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਹੀ ਆ ਕਿ ਸਾਡੇ ਕੋਲ ਜਿਹੜਾ ਵੀ ਆਊਗਾ ਕਸਟਮਰ, ਆਪਾਂ ਉਹਨੂੰ ਹੋਲਸੇਲ ਰੇਟ ਲਾਵਾਂਗੇ, ਸਸਤੀ ਤੋਂ ਸਸਤੀ ਫਲੈਕਸ ਜਿਹੜੀ ਹੈ ਉਹ ਦਵਾਂਗੇ। ਇਹ ਸਾਡੇ ਇਸ਼ੂ ਭਾਜੀ ਆ ਨਾਲ, ਇਹਨਾਂ ਨੇ ਸਾਡੇ ਨਾਲ ਮਿਲ ਕੇ ਕੰਮ ਸ਼ੁਰੂ ਕੀਤਾ ਆਪਾਂ ਦੋਨਾਂ ਭਰਾਵਾਂ ਨੇ।
ਹਾਂਜੀ, ਨਮਸਕਾਰ ਜੀ, ਮੇਰਾ ਨਾਮ ਹੈ ਇਸ਼ੂ।
ਹਾਂਜੀ, ਦੁਕਾਨ 'ਚ ਸਾਂਝੇਦਾਰੀ ਹੈ ਤੁਹਾਡੀ ਦੋਨਾਂ ਦੀ?
ਹਾਂਜੀ, ਇਹ ਮੇਰਾ ਵੱਡਾ ਭਰਾ ਨਵੀ, ਅਸੀਂ ਦੋਨਾਂ ਨੇ ਰਲ ਕੇ ਆਪਾਂ ਫਲੈਕਸ ਦਾ ਆਪਣਾ ਕੰਮ ਸ਼ੁਰੂ ਕੀਤਾ ਵਾ। ਹਾਂਜੀ, ਨਵੀਂ ਮਸ਼ੀਨ ਅਸੀਂ ਲਿਆਂਦੀ ਆ ਕੋਨਿਕਾ 512 ਆਈ। ਇਹਦੇ ਵਿੱਚ ਆਪਾਂ digital printing, one way vinyl, glow sign board, ਜਿਹੜੇ ਹੋਮ ਡੈਕੋਰੇਸ਼ਨ, ਆਫਿਸ ਡੈਕੋਰੇਸ਼ਨ ਵਾਸਤੇ ਵਾਲਪੇਪਰ ਹੁੰਦੇ ਆ, ਉਹ ਸਭ ਵਿੱਚ ਇਹ ਫੈਸਿਲਿਟੀਆਂ ਦਵਾਂਗੇ ਬਿਲਕੁਲ ਹੋਲਸੇਲ ਰੇਟ ਤੇ, ਤੇ ਕੁਆਲਿਟੀ ਕੋਈ ਕੰਪਰੋਮਾਈਜ਼ ਨਹੀਂ।
ਹੁਸ਼ਿਆਰਪੁਰ ਦੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਹੁਸ਼ਿਆਰਪੁਰ ਦੀ ਪਬਲਿਕ ਨੂੰ ਇਹ ਕਹਿੰਦੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਕੀ ਉਹਨਾਂ ਨੂੰ ਪਤਾ ਹੈ ਨਾ ਜੀ ਫਲੈਕਸ ਦਾ।
ਕੀ ਆਨਲਾਈਨ ਇਹਦੀ ਬੁਕਿੰਗ ਕਰੋਗੇ?
ਆਨਲਾਈਨ ਹਾਂਜੀ, ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਕਰਾਂਗੇ, ਹੈ ਨਾ ਜੀ।
ਹਾਂਜੀ ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਿਤੇਸ਼ ਬਾਂਸਲ ਹੈ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੁੰਦਾ ਇਹ ਦੋਨੋਂ ਮੇਰੇ ਭਰਾ ਛੋਟੇ ਨਵਤੇਜ ਤੇ ਈਸ਼ਵਰ, ਇਹਨਾਂ ਨੇ ਦੋਨਾਂ ਨੇ ਮਿਲ ਕੇ ਕੰਮ ਕੀਤਾ ਫਲੈਕਸ ਪ੍ਰਿੰਟਿੰਗ ਦਾ। ਇਹ ਇੱਕ ਲੇਟੈਸਟ ਮਸ਼ੀਨ ਦਿੱਲੀ ਤੋਂ ਲੈ ਕੇ ਆਏ ਆ, ਬਹੁਤ ਵਧੀਆ ਮਸ਼ੀਨ ਆ, ਲੇਟੈਸਟ ਪ੍ਰਿੰਟ ਇਹਦੇ ਵਿੱਚ ਨਿਕਲਣਗੇ। ਤੇ ਇੱਕ 3D printing ਜਿਹੜੀ ਆ, ਵਾਲਪੇਪਰ 3D printing, ਜਿਹੜੀ ਸ਼ਹਿਰ 'ਚ ਬਹੁਤ ਕਮੀ ਅੱਜ ਕੱਲ੍ਹ ਮਹਿਸੂਸ ਹੁੰਦੀ ਹੈ ਕਿ ਵਾਲਪੇਪਰ 3D printing ਬਹੁਤ ਘੱਟ ਲੋਕ ਕਰ ਰਹੇ ਆ, ਤੇ ਇੱਥੇ ਵਾਲਪੇਪਰ 3D printing ਵੀ ਵਧੀਆ ਕਰਕੇ ਦੇਵਾਂਗੇ। ਤੇ ਹੋਰ ਹੋਰ ਚੀਜ਼ਾਂ ਜਿਹੜੀਆਂ ਲੇਟੈਸਟ ਇਹਦੇ ਵਿੱਚ ਅਪਗ੍ਰੇਡੇਸ਼ਨ ਹੋਊਗੀ, ਜਿੰਨੀ ਵੀ ਇਸ ਬਿਜ਼ਨਸ ਦੇ ਵਿੱਚ ਜੋ ਵੀ ਲੇਟੈਸਟ ਅਪਗ੍ਰੇਡੇਸ਼ਨ ਆ, ਉਹ ਨਵੀ ਇਸ਼ੂ ਫਲੈਕਸ ਤੇ ਮਿਲੇਗੀ। ਔਰ ਇੱਕ ਚੀਜ਼ ਇਹਦੇ ਵਿੱਚ ਬਹੁਤ ਵਧੀਆ ਹੈ ਕਿ ਜੋ ਇਹ ਰੇਟ ਦੇਣਗੇ ਨਾ, ਜੋ ਰੇਟ ਸ਼ਹਿਰ 'ਚ ਕੰਪੈਰੀਟਿਵਲੀ ਰੇਟ ਹੋਣਗੇ, ਸਾਰਿਆਂ ਤੋਂ ਵਧੀਆ ਰੇਟ ਹੋਣਗੇ। ਤੇ ਕਸਟਮਰ ਸੈਟੀਸਫੈਕਸ਼ਨ ਨੂੰ ਆਪਾਂ ਪਹਿਲਾ ਪ੍ਰੈਫਰੈਂਸ ਦੇਣਾ ਇਹਦੇ ਵਿੱਚ। ਜਿਹੜਾ ਵੀ ਕਸਟਮਰ ਆਏਗਾ, ਉਹਨੂੰ ਪਹਿਲਾਂ ਸੈਟੀਸਫਾਈ ਕਰਕੇ ਭੇਜਣਾ। ਉਹਦੇ ਸੈਟੀਸਫੈਕਸ਼ਨ ਦੇ ਨਾਲ ਹੀ ਜਿਹੜਾ ਨਵੀ ਇਸ਼ੂ ਫਲੈਕਸ ਆ, ਉਹ ਬੁਲੰਦੀਆਂ ਨੂੰ ਛੂਹੇਗਾ। ਜੇ ਕਸਟਮਰ ਸੈਟੀਸਫਾਈ ਨਹੀਂ ਹੋਏਗਾ ਤੇ ਨਵੀ ਇਸ਼ੂ ਫਲੈਕਸ ਨੂੰ ਅੱਗੇ ਲਿਜਾਣਾ ਬਹੁਤ ਔਖਾ ਹੋਏਗਾ। ਇਸ ਲਈ ਸਾਡੇ ਲਈ ਸਭ ਤੋਂ ਪਹਿਲੀ ਪ੍ਰੈਫਰੈਂਸ ਹੈ customer satisfaction. Customer satisfaction is the most priority thing for the Navi Ishu Flex. ਬਾਕੀ ਤੁਸੀਂ ਆਓ ਇੱਥੇ, ਤੁਹਾਨੂੰ ਇੱਕ ਫੈਮਿਲੀ ਵਾਲਾ ਐਟਮੋਸਫੇਅਰ ਮਿਲੇਗਾ। ਕੋਈ ਵੀ ਇਸ਼ੂ ਜੀ ਬਿਲਕੁਲ ਤੁਹਾਨੂੰ ਕੋਆਪਰੇਟ ਕਰਨਗੇ। ਨਵਤੇਜ ਦਾ ਪਹਿਲਾਂ ਹੀ ਬਿਲਕੁਲ ਹੀ ਬਹੁਤ ਹੀ ਕੋਆਪਰੇਟ ਕਰਦੇ ਆ। ਇਹ ਦੋਨੋਂ ਇੱਕ ਦੂਜੇ ਨੂੰ ਮਤਲਬ ਵਧੀਆ ਕੋਆਪਰੇਸ਼ਨ ਨਾਲ ਚੱਲਦੇ। ਬਾਕੀ ਕਸਟਮਰ ਨਾਲ ਵੀ ਇਹਨਾਂ ਦੀ ਡੀਲਿੰਗ ਬਹੁਤ ਵਧੀਆ ਹੈ, ਕਿਉਂਕਿ ਨਵਤੇਜ ਨੂੰ ਬੜਾ ਐਕਸਪੀਰੀਅੰਸ ਹੈ 11-12 ਸਾਲ ਦਾ, ਇਹਨੂੰ ਵੀ ਮਾਰਕੀਟਿੰਗ ਦਾ ਐਕਸਪੀਰੀਅੰਸ ਆ, ਆਪਣਾ ਬਿਜ਼ਨਸ ਦਾ ਐਕਸਪੀਰੀਅੰਸ ਆ, ਇਹਨੂੰ ਬੈਂਕ ਦਾ ਐਕਸਪੀਰੀਅੰਸ ਆ। ਤੇ ਜਿਹੜੇ ਵੀ ਬੰਦੇ ਆ, ਜਿਹੜੇ ਵੀ ਇਹਨਾਂ ਦੇ ਨਾਲ ਜੁੜੇ ਆ, ਉਹਨਾਂ ਦੇ ਨਾਲ ਜਿੰਨੇ ਵੀ ਇਹਨਾਂ ਦੀ ਇੰਟੀਮੇਸੀ ਆ, ਔਰਾ ਆ, ਬਹੁਤ ਵਧੀਆ ਹੈ। ਇਸ ਕਰਕੇ ਨਵਤੇਜ, ਇਸ਼ੂ ਬਹੁਤ ਵਧੀਆ, 20 ਸਾਲ ਦਾ ਐਕਸਪੀਰੀਅੰਸ ਹੈ ਇਹਨੂੰ ਫਲੈਕਸ ਬੋਰਡ ਫਲੈਕਸਿੰਗ ਦਾ। ਤੇ ਇਸ ਕਰਕੇ ਤੁਸੀਂ ਆਓ ਤੇ ਕਸਟਮਰ ਜੁੜੋ ਜ਼ਿਆਦਾ ਤੋਂ ਜ਼ਿਆਦਾ ਤੇ ਤੁਹਾਨੂੰ ਵਧੀਆ ਰੇਟ ਸ਼ਹਿਰ 'ਚ ਮਿਲਣਗੇ। Thank you very much. ਦੇਖੋ, ਤਾਂ ਸਾਰਿਆਂ ਨੂੰ ਪਤਾ ਹੈ ਕਿ ਕੋਈ ਵੀ ਕੰਮ ਸ਼ੁਰੂ ਕਰਨ ਲਈ ਵੱਡਿਆਂ ਦਾ ਆਸ਼ੀਰਵਾਦ ਬਹੁਤ ਜ਼ਰੂਰੀ ਹੁੰਦਾ ਹੈ। ਤੇ ਇਹ ਸਾਡੇ ਸਭ ਤੋਂ ਬਜ਼ੁਰਗ ਨਵਤੇਜ ਦੇ ਫਾਦਰ ਸਾਹਿਬ ਹੈ, ਇਹ ਬਿਲਕੁਲ ਨਾਲ ਇਹਨਾਂ ਦੀ ਸਪੋਰਟ ਹੈ। ਤੇ ਹੁਣ ਇਹ ਦੱਸਣਗੇ ਇਹਦੇ ਕੰਮ ਬਾਰੇ ਥੋੜਾ ਬਹੁਤਾ।
ਹਾਂਜੀ ਭਾਈ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ, ਬੱਚਿਆਂ ਨੇ ਦੁਕਾਨ ਖੋਲੀ ਹੈ?
ਮੈਂ ਬੱਚਿਆਂ ਨੇ ਜੋ ਵੀ ਕੰਮ ਸ਼ੁਰੂ ਕੀਤਾ, ਮੈਂ ਇਸ ਕੰਮ ਦੇ ਵਿੱਚ ਇਹਨਾਂ ਦੇ ਨਾਲ ਆ, ਸਾਰਾ ਸਹਿਯੋਗ ਦਊਂਗਾ ਜਿੱਥੇ ਤਾਈਂ ਮੇਰੀ ਪਹੁੰਚ ਹੋਵੇ।